ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਿਲਦੇ ਆ ਫਿਰ ਆਪਾਂ ਤੇ- ਮਿਲਦੇ ਕੀ, ਆਪਾਂ ਚੱਲੇ ਅਸੀਂ ਇੰਡੀਆ ਨੂੰ ਤੇ ਤਿਆਰੀ ਵਿਆਰੀ ਹੋ ਗਈ ਹੈ ਸਾਰੀ ਆਪਣੀ, ਤਿਆਰ ਫਿੱਟ ਫਾਟ, ਹੁੱਡ ਰਿਚ ਵਗੈਰਾ ਸਾਰਾ ਕੁਝ ਪਾ ਲਿਆ ਵਾ। ਆਪਣੇ ਨਾਲ ਮੁੰਡਾ ਇੱਕ ਹੋਰ ਚੱਲਾ ਵਾ, ਪ੍ਰਿੰਸ।
Hello guys.
ਇਹ ਕੈਨੇਡਾ ਤੋਂ ਆਇਆ ਹੁਣੇ ਹੁਣੇ, ਤੇ ਉਹ ਜਿਹੜਾ ਪਿੱਛੇ ਆ ਉਹ ਉਹ
ਉਹ ਅਮਰੀਕਾ ਤੋਂ ਆਇਆ। Hello guys, you are right bro.
ਇਹ ਰੈਂਟ ਤੇ ਰੱਖਿਆ ਅਸੀਂ।
ਰੈਂਟ ਤੇ ਰੱਖਿਆ, ਰੈਂਟ ਘਰ ਹੀ ਇਹਦਾ, ਓਨਰ ਹੈ, ਮਾਲਕ ਹੈ ਇਹ। ਇਹ ਮਾਲਕ ਹੈ ਘਰ ਦਾ, ਵਿੱਕੀ ਵਿੱਕੀ ਜੂਆ।
ਤੇ ਵਿੱਕੀ ਯੂਵਾ। ਤੇ ਹੁਣ ਆਪਾਂ ਜਾਵਾਂਗੇ ਇੱਥੋਂ ਕੋਚ ਸਟੇਸ਼ਨ, ਉੱਥੋਂ ਕੋਚ ਕਰਾਂਗੇ ਫਿਰ ਲੰਡਨ ਹੀਥਰੋ, ਲੰਡਨ ਹੀਥਰੋ ਤੋਂ ਆਪਾਂ ਫਲਾਈਟ ਲਵਾਂਗੇ।
ਫਿਰ ਆਪਾਂ ਗੁਰਦਾਸਪੁਰ ਜਾਵਾਂਗੇ, ਫਿਰ ਆਪਾਂ ਘਰ ਮੰਮੀ ਡੈਡੀ ਨੂੰ ਮਿਲਾਂਗੇ।
ਆਹੋ, ਇਹਨੂੰ ਪੁੱਛ ਲਓ। ਚਲੋ ਠੀਕ ਹੈ, ਕੋਚ ਸਟੇਸ਼ਨ ਪਹੁੰਚ ਕੇ ਗੱਲ ਕਰਦੇ ਹਾਂ। ਲਓ ਵੀ ਆਪਾਂ ਨਿਕਲ ਚੁੱਕੇ ਹਾਂ ਕੋਚ ਸਟੇਸ਼ਨ ਵੱਲੋਂ। ਮੀਂਹ ਪੈਣ ਦਿਆ ਯਾਰ। ਲੈ ਵੀ ਆਪਾਂ ਤੇ ਏਅਰਪੋਰਟ ਆ ਗਏ ਹਾਂ। ਆ ਪ੍ਰਿੰਸ
ਯੈਸ।
ਤੇ ਮੈਂ ਮੈਂ ਕਿੰਗ ਪਹੁੰਚ ਗਏ ਆ ਏਅਰਪੋਰਟ,
ਪਹੁੰਚ ਗਏ ਜੀ ਆਪਾਂ ਏਅਰਪੋਰਟ ਲੰਡਨ।
London airport. ਸਾਰਾ ਕੁਝ ਹੋ ਗਿਆ ਵਾ, ਬਸ ਹੁਣ ਗੇਟ ਤੇ ਚੱਲੇ ਆ।
ਤੇ ਅਸੀਂ ਪੰਜਾਬ ਪਹੁੰਚ ਚੁੱਕੇ ਹਾਂ ਜੀ।
ਆਹੋ, ਬਸ ਇਹਦੀ ਕਿਰਪਾ ਨਾਲ ਅਸੀਂ ਪੰਜਾਬ ਪਹੁੰਚ ਚੁੱਕੇ ਆ ਪਹਿਲਵਾਨ ਦੇ ਢਾਬੇ ਤੇ।
ਬਸ। ਸੋ ਦੇਖ ਸਕਦੇ ਆ,
ਆਲੂ ਵਾਲੇ ਪਰੌਂਠੇ ਖਾ ਕੇ ਤੇ ਮੁੰਡਾ ਗਰਮ ਹੋ ਗਿਆ ਵਾ ਹੁਣ।
ਸੋ
ਕਿੱਦਾਂ, ਸਹੀ ਲੱਗੇ ਪਰੌਂਠੇ?
ਪਰੌਂਠੇ ਬਹੁਤ ਸਵਾਦ ਲੱਗੇ ਜੀ, ਆਪਣਾ ਨਜ਼ਾਰਾ ਆ ਗਿਆ ਜੀ ਖਾ ਕੇ, ਜਿਵੇਂ ਕਹਿੰਦੇ ਨਜ਼ਾਰਾ, ਆਹ, ਘਰ ਦਾ ਸਵਾਦ ਆ ਗਿਆ
ਹਾਂ, ਸਵਾਦ ਹੀ ਵੈਸੇ। ਤੁਰੀਏ ਹੁਣ ਫਿਰ ਪਿੰਡ ਨੂੰ ਨਿਕਲੀਏ, ਗੱਡੀ ਤਿਆਰ ਆ ਆਪਣੀ।
ਬਸ।
Straight.
Right, turn right,
ਹੂੰ, right, ਉਹ corner ਤੇ ਘਰ ਆ।
turn right and stop the corner, turn left.
ਆ ਘਰ।
ਪਹੁੰਚ ਗਏ ਘਰੇ। ਬਾਈ ਘਰ। ਤੇ ਚੋਲਾ ਤੇ ਚੋਲਾ ਤੇ। ਵਾਹਿਗੁਰੂ ਸਤਿਨਾਮ ਮਹਾਰਾਜ।
ਇਹ ਤੁਹਾਡੀ ਮਦਰ ਜਿਹੜੀ ਤੇਲ ਤੇਲ ਚਵਾਈ ਕਰ ਰਹੀ ਹੈ, ਪਰ ਇਹਨਾਂ ਨੂੰ ਗਲਾਸ ਵਿੱਚ ਪੈਸੇ ਪਾਉਣ ਲਈ ਕੋਈ ਵੀ ਨਹੀਂ ਖੜਾ। ਕਮੈਂਟ ਵੀ ਆਓ ਆਓ, ਬਹੁਤ ਸੋਹਣਾ, ਬਹੁਤ ਟਾਈਮ ਦੀ ਯਾਦ ਕਰ ਤੁਹਾਡੀ ਆ ਰਹੀ ਸੀ।
ਸ਼ੁਕਰ ਹੈ, ਸ਼ੁਕਰ ਹੈ।
ਠੀਕ ਹੈ, ਇਹ ਮਾਤਾ ਸ਼੍ਰੀ ਵੀ ਲੱਗ ਗਈ ਹੈ। ਆ ਦੇਖੋ ਫੋਟੋਗ੍ਰਾਫਰ ਕਿੱਦਾਂ ਪਹਿਲਾਂ ਪਾ ਰਿਹਾ ਲਾਗੇ ਲਾਗੇ। ਇਹ ਨਵਾਂ ਫੋਟੋਗ੍ਰਾਫਰ, ਮਾਫ ਕਰਤਾ ਕਰ ਦਿਓ, ਥੋੜਾ ਥੋੜਾ ਗਲਤੀ ਕਰ ਜਾਵੇ ਤੇ।
ਹੋਰ ਚਾਚਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭੈਣ ਨੂੰ ਵੀ ਬੁਲਾ ਦੇ ਫਤਿਹ।
ਲਓ ਜੀ, ਅੱਜ ਤੁਹਾਡੀ ਭੈਣ ਨੂੰ ਇੱਧਰ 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 ਆ ਦੇਖੋ,
ਉੱਤੇ ਉੱਤੇ ਫਤਿਹ ਬੁਲਾ ਪਹਿਲਾਂ ਆ ਇੱਧਰ ਫੋਨ ਤੇ।
ਹੋ, ਸਤਿ ਸ਼੍ਰੀ ਅਕਾਲ ਭੈਣ ਜੀ। ਮੈਂ ਕਿਹਾ ਉਦਾਂ ਵੀਡੀਓ ਬਣਾਉਂਦੇ ਜੇ।
ਭੈਣ ਜੀ ਨੂੰ ਕਵਰ ਕੀਤਾ ਹੋਇਆ ਨਾ।
ਨਾਲ ਹੀ ਕਵਰ ਕੀਤਾ।
ਹਾਂਜੀ, ਸਤਿ ਸ਼੍ਰੀ ਅਕਾਲ।
ਲਿਆਓ ਅੰਦਰ ਸਮਾਨ ਲਿਆਓ, ਚੁੱਕ ਕੇ ਆਉਣਾ।
ਠੀਕ ਠਾਕ? ਹੋਰ ਚਾਚੀ ਮੱਥਾ ਟੇਕਦਾ।
ਗॉड ਬਲੈਸ you. ਆਪਾਂ ਬਾਅਦ ਚ ਮਿਲਦੇ ਚੰਗੇ ਤਰੀਕੇ ਨਾਲ ਜੱਫੀ ਪਾ ਕੇ।
ਹੋਰ ਠੀਕ ਠਾਕ ਨੇ? ਵਧੀਆ ਵਧੀਆ।
ਚਲੋ ਚਲੋ ਅੰਦਰ ਚਲੋ, ਗਰਮ ਠੰਡ ਲੱਗ।
ਚਲੋ, welcome welcome.
Welcome Tarandeep Singh.
ਦੇਖ ਲਓ,
ਰਮਨ ਨੂੰ ਦਿਖਾਈ ਜਾਏ।
ਦੇਖੋ ਜੀ, ਤੁਹਾਡੀ ਮਾਤਾ ਸ਼੍ਰੀ ਨੇ ਕਿੰਨੀ ਡੈਕੋਰੇਸ਼ਨ ਕੀਤੀ ਹੈ। ਹੁਣ ਅਸੀਂ ਇਹਨਾਂ ਨੂੰ ਵੱਡੇ ਵੱਡੇ ਕੰਟਰੈਕਟ ਦਵਾਇਆ ਕਰਨੇ ਆ, ਠੀਕ ਹੈ। ਕਿਸੇ ਦਾ ਬੱਚਾ ਬਾਹਰੋਂ ਆ ਰਿਹਾ ਹੈ, ਤੁਹਾਡੀ ਮਾਤਾ ਸ਼੍ਰੀ ਕੰਟਰੈਕਟਰ ਬਣ ਗਏ ਵੱਡੇ।
ਭਾਜੀ ਕਿੱਥੇ ਗਏ ਭਾਜੀ?
ਮੇਰੀ ਜੋਣੀ ਆਈ ਨੂੰ।
Happy birthday.
Happy
ਇਹ ਥੋੜ੍ਹੇ ਲੱਗੀ, ਥੋੜ੍ਹੇ ਲੱਗੀ।
ਬਰਥਡੇ।
ਖਾ ਲਾ ਆਪਣੀ ਤੂੰ, ਬਸ ਹੋ ਗਈ ਹੁਣ, ਬਸ ਕਰੋ, ਜ਼ਿਆਦਾ ਨਹੀਂ ਖਾਣੀ।
ਚੱਟ।
ਉਹ ਜਿਸ ਹਾਲ 'ਚ ਵਿਦੇਸ਼ਾਂ ਵਿੱਚ ਵਸਦਾ, ਉਹਨੂੰ ਉਹਦੇ ਜਜ਼ਬਾਤ ਮੇਰੇ ਬਾਰੇ ਪੁੱਛਦੇ। ਰੋਟੀ ਖਾਧੀ ਆ ਕਿ ਨਹੀਂ ਕੱਲੀ ਮਾਂ ਪੁੱਛਦੀ ਵੇ, ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ। ਰੋਟੀ ਖਾਧੀ ਓ ਕਿ ਨਹੀਂ ਕੱਲੀ ਮਾਂ ਪੁੱਛਦੀ ਵੇ, ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ। ਰੋਟੀ ਖਾਧੀ ਆ ਕਿ ਨਹੀਂ ਕੱਲੀ ਮਾਂ ਪੁੱਛਦੀ, ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ।
ਕਹਿੰਦੇ ਨਿਆਣਾ ਇੱਕ ਹੀ ਚਾਹੀਦਾ ਭਾਈ, ਤੇ ਉਹ ਵੀ ਅਮਰੀਕਾ ਸੈੱਟ ਹੋ ਜੇ। ਦੁਨੀਆ ਦੀ ਸਭ ਤੋਂ ਵੱਡੀ ਪਾਵਰ ਕੀ ਹੈ ਜੀ? ਅਮਰੀਕਾ। ਹਰ ਬੰਦਾ ਕਹਿੰਦਾ ਕਿ ਮੈਂ ਅਮਰੀਕਾ ਦਾ ਵਾਸੀ ਹੋ ਜਾ, ਤੇ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਮੇਰਾ ਸਿੱਖ ਅਨੰਦਪੁਰ ਸਾਹਿਬ ਦਾ ਵਾਸੀ ਹੋਵੇ।
ਪਰੌਂਠਾ ਖਾ ਲਿਆ ਨਾ ਬਸ।
ਹੋ ਗਈ।